ਉਹ ਫਿਰਦਾ ਲਹਿਰ ਵਿੱਚ ਆਇਆ ਸਾਧ ਮੇਰਾ ਅੜਬੀ, ਸਾਧ ਮੇਰਾ ਅੜਬੀ। ਫਿਰਦਾ ਲਹਿਰ ਵਿੱਚ ਆਇਆ ਸਾਧ ਮੇਰਾ ਅਰਬੀ, ਸਾਧ ਮੇਰਾ ਅਰਬੀ ਆ। ਓ ਮੈਂ ਮੰਨਦਾ ਆਵੇ ਫੁੱਲ ਗੁਲਾਬ ਕਹਿੰਦੇ ਆ, ਅੜ ਅੜ ਕੇ ਪੁੱਛਾਂ ਕਰਦਾ ਇਹਨੂੰ ਮੇਰਾ ਸਾਧ ਕਹਿੰਦੇ ਆ, ਅੜ ਅੜ ਕੇ ਪੁੱਛਾਂ ਕਰਦਾ ਇਹਨੂੰ ਗੱਦੀ ਵਾਲਾ ਕਹਿੰਦੇ ਆ। ਹਾਏ
ਜਗਰਾ ਕੋਟਲੇ ਵਾਲੀ ਸਰਕਾਰ ਦਾ ਬਾਬਾ ਕਹਿੰਦਾ ਕੀ ਓਏ, ਬੁੜੀ ਬਿਮਾਰ ਵਾਂਗੂ ਬਿਮਾਰ ਰਹਿੰਦੀ ਐ, ਹੱਡ ਪੈਰ ਲੱਤਾਂ ਬਾਹਾਂ ਸਰੀਰ ਟੁੱਟਦਾ ਰਹਿੰਦਾ, ਪੇਟ 'ਚ ਦਰਦ ਹੁੰਦਾ ਰਹਿੰਦਾ ਹੈ।
ਸਦਾ ਹੀ ਜੈ।
ਤੇਰੀ ਮੈਂ ਖੜੀ ਹੋ।
ਧੰਨਵਾਦ, ਤਾੜੀ ਮਾਰ ਦਿਆ ਕਰੋ। 1 2 3 4 ਚੱਕ ਚੱਕ। ਓ ਮੈਂ ਮੰਨਦਾ, ਓ ਮੈਂ ਮੰਨਦਾ ਆਵੇ ਫੁੱਲ ਗੁਲਾਬ ਕਹਿੰਦੇ ਆ, ਅੜ ਅੜ ਕੇ ਪੁੱਛਾਂ ਕਰਦਾ ਇਹਨੂੰ ਮੇਰਾ ਸਾਧ ਕਹਿੰਦੇ, ਅੜ ਅੜ ਕੇ ਪੁੱਛਾਂ ਕੱਢਦਾ ਇਹਨੂੰ ਗੱਦੀ ਵਾਲਾ ਕਹਿੰਦੇ ਆ, ਅੜ ਅੜ ਕੇ ਪੁੱਛਾਂ ਕੱਢਦਾ ਇਹਨੂੰ ਮੇਰਾ ਸਾਧ ਕਹਿੰਦੇ ਆ। ਆਈ
ਜਗਰਾ ਸੇਖੋਂ ਵਾਲੇ ਸਾਧ ਦਾ
ਸਦਾ ਹੀ ਜੈ।
ਪਹਿਲੀ ਵਾਰ ਆਈ ਇੱਥੇ, ਰਿਸ਼ਤੇਦਾਰੀ ਕਿ ਕਿਵੇਂ? ਤੁਹਾਡੇ ਰਿਸ਼ਤੇਦਾਰ ਹੈ? ਫਰਕ ਪੁੱਛਣਾ, ਵੀ ਫਰਕ ਪੁੱਛਣਾ, ਉਹ ਤਾਂ ਮਕਾਨ ਦਾ ਮਾਰੀ ਜਾਂਦਾ ਸੀ। ਲੈ ਭੈਣ ਮੇਰੀਏ, ਹਾਂ ਹੋਵੇ ਤਾਂ ਹਾਂ, ਨਾ ਹੋਵੇ ਤਾਂ ਨਾ ਕਰੀ।
ਧੰਨਵਾਦ।
ਚੱਲ ਬਾਬਾ।
1 2 3 4 ਸਟਾਰਟ। ਅੱਜ ਕੰਨਾਂ ਦੇ ਵਿੱਚ ਮੁੰਦਰਾ ਮੁਖੜਾ ਚਮਕਾ ਮਾਰ ਰਿਹਾ, ਆਓ ਸੱਪਾਂ ਵਾਲੀ ਵਿੱਚ ਰਹਿੰਦਾ ਟੁੱਬੇ ਬੇੜੇ ਤਾਰ ਰਿਹਾ।
ਜਗਰਾ ਕੋਟਲੇ ਵਾਲੀ ਸਰਕਾਰ ਦਾ।
ਸਦਾ ਹੀ ਜੈ।
ਭੈਣੇ ਲੱਤਾਂ ਬਾਹਾਂ ਸਰੀਰ ਤੇਰਾ ਟੁੱਟਦਾ ਰਹਿੰਦਾ, ਬੈਗ ਦੇ ਵਿੱਚ ਬੋਲ।
ਹਾਂਜੀ ਬਾਬਾ ਜੀ।
ਠੀਕ ਹੈ, ਸਰੀਰ ਤੇਰਾ ਮਿੱਟੀ ਵਾਂਗੂ ਮਿੱਟੀ ਬਣਿਆ ਰਹਿੰਦਾ, ਕੰਮ ਧੰਦਾ ਹੁੰਦਾ ਨਹੀਂ ਤੇਥੋਂ, ਸਾਹ ਵਾਂਗੂ ਸਾਹ ਚੜ ਜਾਂਦਾ, ਸੋਚਦੀ ਕੀ ਹੈ ਤੇ ਬਣਦਾ ਕੀ ਹੈ, ਟੈਨਸ਼ਨ ਵਾਂਗੂ ਟੈਨਸ਼ਨ ਬਣੀ ਰਹਿੰਦੀ ਹੈ, ਕਈ ਵਾਰ ਦਬਾਅ ਵਾਂਗੂ ਦਬਾਅ ਪੈ ਜਾਂਦਾ।
ਹਾਂਜੀ ਬਾਬਾ ਜੀ, ਹੁੰਦਾ। ਨਹੀਂ ਹੁੰਦਾ ਜੀ। ਹਾਂਜੀ। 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 ਹਾਂਜੀ।
ਚੱਲ ਬਾਬਾ।
ਕੰਨਾਂ ਦੇ ਵਿੱਚ ਮੁੰਦਰਾ ਮੁਖੜਾ ਚਮਕਾ ਮਾਰ ਰਿਹਾ, ਸੱਪਾਂ ਵਾਲੀ ਵਿੱਚ ਉਹ ਰਹਿੰਦਾ ਡੁੱਬੇ ਬੇੜੇ ਤਾਰ ਰਿਹਾ। ਉਹ ਨਾਲ ਮੜਕਦੇ ਤੁਰਦਾ ਕੋਈ ਨਵਾਬ ਕਹਿੰਦੇ ਆ, ਅੜ ਅੜ ਕੇ ਪੁੱਛਾਂ ਕਰਦਾ ਇਹਨੂੰ ਮੇਰਾ ਸਾਧ ਕਹਿੰਦੇ ਆ।
ਭੈਣੇ ਨੀਲਮ ਨੀਲ ਵੀ ਪੈ ਜਾਂਦੇ ਆ। ਬਾਬੇ ਖੇਤਪਾਲ ਨੂੰ ਮੰਨਦੇ ਸੀ? ਮੰਨਦੇ ਆ। ਬਾਬਾ ਕਹਿੰਦਾ ਕੀ ਉਹ ਸੁਪਨੇ ਇਕੱਠ ਵੱਠ ਵਿਆਹ ਸ਼ਾਦੀਆਂ ਮੇਲੇ ਦੀਂਦੇ, ਕਦੇ ਕੋਈ ਮਰ ਗਿਆ ਤੇ ਕਦੇ ਕੋਈ ਮਰ ਗਿਆ ਦੀਂਦਾ। ਕਦੇ ਕਦਾਈ ਤੇਰਾ ਜਿਹੜਾ ਸੁਪਨਾ ਆਉਂਦਾ ਉਹ ਸੱਚ ਵੀ ਹੋ ਜਾਂਦਾ, ਹੋ ਜਾਂਦਾ। ਸੁੱਖਾ ਕੌਣ ਆ ਤੁਹਾਡੇ?
ਸੁੱਖਾ ਨਹੀਂ ਬਾਬਾ ਜੀ ਮੇਰੇ।
ਹੈਂ? ਸੁੱਖਾ ਹੈਗਾ।
ਸੁੱਖਾ ਨਹੀਂ।
ਕੀ ਗੱਲ?
ਹਾਂਜੀ।
ਬਲਦੇਵ?
ਬਲਦੇਵ ਮੇਰਾ ਭਰਾ ਹੈ।
ਬਲਦੇਵ ਤੇਰਾ ਭਰਾ ਤੇ ਰਾਣੀ?
ਰਾਣੀ ਤਾਂ ਵੇਖੋ ਪਿੱਛੇ ਜਾਨ ਚ ਨਹੀਂ, ਧਿਆਨ ਚ।
ਥੋੜੀ ਰਿਸ਼ਤੇਦਾਰੀ ਚ ਹੈ?
ਹਾਂਜੀ, ਰਾਣੀ ਮੇਰੇ ਨਨਾਣ
ਹੈਗੀ ਆ। ਚਲੋ
1 2 3 4 ਸਟਾਰਟ। ਪੀਰ ਕੋਟਲੇ ਵਾਲਾ ਤੇਰੀ ਲਾਜ ਨਾ ਪੀਏ, ਪੀਰ ਕੋਟਲੇ ਵਾਲਾ ਤੇਰੀ ਲਾਜ ਨਾ ਪੀਏ, ਇਲਮ ਸ਼ਰਾਬੀਏ ਦੀ ਕਾਲਾ ਇਲਮ ਸ਼ਰਾਬੀਏ, ਇਲਮ ਸ਼ਰਾਬੀਏ ਦੀ ਕਾਲਾ ਇਲਮ ਸ਼ਰਾਬੀਏ, ਇਲਮ ਸ਼ਰਾਬੀਏ ਦੀ ਕਾਲਾ ਇਲਮ ਸ਼ਰਾਬੀਏ।
ਭੈਣ ਮੇਰੀ ਗੱਲ ਸੋਚ ਕੇ ਦੱਸੀ, ਤੁਹਾਡੇ ਅੱਗੋਂ ਅੱਗ ਲੱਗ ਗਈ ਸੀ ਘਰ ਦੇ ਵਿੱਚ?
ਬਾਬਾ ਜੀ ਮੈਨੂੰ ਧਿਆਨ ਨਹੀਂ ਆਉਣੀ ਆ ਮੇਰੇ ਵਿਆਹ ਤੋਂ ਪਹਿਲਾਂ।
ਐਵੇਂ ਵਿਆਹ ਤੋਂ ਪਹਿਲਾਂ ਦੀ ਤੇਰੇ ਵਿਆਹ ਦੀ ਲੱਗੀ ਹੈ। ਤੁਹਾਡੇ ਕੋਈ ਲੱਕੜਾਂ ਪਈਆਂ ਸੀ ਕਿ ਤੂੜੀ ਪਈ ਸੀ?
ਹਾਂਜੀ।
ਉਹਨਾਂ ਨੂੰ ਅੱਗ ਲੱਗ ਗਈ ਸੀ? ਲੱਗ ਗਈ ਸੀ?
ਹਾਂਜੀ।
ਚਲੋ ਬਾਬਾ।
1 2 3 4 ਸਟਾਰਟ।
ਅੱਖ ਵਾਲਾ ਨਾਲ ਸਾਧ ਦੇ ਮੋਢਾ ਲਾ ਕੇ ਖੜ ਜੂ। ਐਸਾ ਦਿਨ ਕੋਈ, ਐਸਾ ਦਿਨ ਕੋਈ, ਐਸਾ ਦਿਨ ਕੋਈ ਚੜਿਆ ਨਾ, ਅੱਜ ਤੇ ਪੁੱਛ ਸਾਧ ਦੀ ਅੜਜੂ। ਐਸਾ ਦਿਨ ਕੋਈ ਚੜਿਆ ਨਾ, ਅੱਜ ਤੇ ਪੁੱਛ ਬਾਬੇ ਦੀ ਅੜਜੂ ਹੈ।
ਬਾਬਾ ਕਹਿੰਦਾ ਕੀ ਭੈਣੇ, ਕਿ ਵੱਖੀ ਤੇ ਕਲਾਤੀ ਦਰਦ ਹੋਣ ਲੱਗ ਜਾਂਦਾ।
ਹੁੰਦੀ ਹੈ ਬਾਬਾ ਜੀ।
ਸਿਰ ਤੇਰਾ ਪੀੜ ਹੁੰਦਾ ਰਹਿੰਦਾ, ਬੋਝ ਬਣਿਆ ਰਹਿੰਦਾ।
ਹੁੰਦਾ ਰਹਿੰਦਾ, ਬਣਿਆ ਰਹਿੰਦਾ।
ਤੁਹਾਡੇ ਘਰ ਦੇ ਵਿੱਚ ਕੋਈ ਬਰਕਤ ਨਹੀਂ, ਕੋਈ ਵਾਧਾ ਨਹੀਂ।
ਨਹੀਂ ਪੈਂਦੀ ਜੀ।
ਜੈ ਜੈਕਾਰ ਸੀ ਮਾਲਕ ਦੀ ਜਦੋਂ ਵਿਆਹ ਕੇ ਗਈ ਸੀ, ਸਭ ਕੁਝ ਸੀ, ਹੁਣ ਸਭ ਕੁਝ ਹੀ ਉੱਡ ਗਿਆ, ਉੱਡ ਗਿਆ।
ਹਾਂਜੀ। ਹਾਂਜੀ।
ਬਾਬਾ ਕਹਿੰਦਾ ਕੀ ਉਹ ਕੋਈ ਪੀਰ ਦੀ ਦਰਗਾਹ ਤੇ ਜਾਂਦੇ ਸੀ?
ਹਾਂਜੀ, ਜਾਂਦੀ ਸੀ।
ਜਾਂਦੇ ਸੀ, ਕੋਈ ਜੋਤਾਂ ਲਾਈਆਂ ਸੀ?
ਹਾਂਜੀ।
1 2 3 4 step.
ਤੁਹਾਡੇ ਜਵਾਕ ਦੀ ਅੜਚਨ ਕਿਹਨੂੰ ਪਈ ਸੀ?
ਹਾਂਜੀ।
ਜਵਾਕ ਦੀ ਅੜਚਨ ਤੇਰੇ ਪਈ ਸੀ?
ਮੇਰੇ ਪਈ ਸੀ।
ਜਵਾਕ ਹੋਇਆ ਨਹੀਂ ਸੀ?
ਨਹੀਂ ਹੋਇਆ ਸੀ, ਗੁਜ਼ਰ ਗਿਆ ਸੀ। ਸਾਰੇ ਗੁਜ਼ਰ ਜਾਂਦੇ ਆ।
ਐਵੇਂ ਗੱਲ ਆ?
ਹਾਂਜੀ।
ਚੱਲ ਬਾਬਾ।
ਆ ਕੋਟਲੇ ਤੇਰੇ ਦਾ ਮੈਂ ਚੱਪਾ ਚੱਪਾ ਛਾੜਿਆ, ਨਜ਼ਰੀ ਨਾ ਆਇਆ ਕਿਤੇ ਪੀਰ ਮੀਆਂ ਰਾਣਿਆ। ਕੋਟਲੇ ਤੇਰੇ ਦਾ ਚੱਪਾ ਚੱਪਾ ਛਾੜਿਆ, ਨਜ਼ਰੀ ਨਾ ਆਇਆ ਕਿਤੇ ਪੀਰ ਮੀਆਂ ਰਾਣਿਆ।
ਬਾਬਾ ਕਹਿੰਦਾ ਬੜੇ ਉਪਾਅ ਕਰਾ ਲਏ, ਬੜਾ ਕੁਛ ਕਰਾ ਲਿਆ, ਪਰ ਕਿਹੋ ਗੱਲ ਬਣੀ ਨਹੀਂ।
ਹਾਂਜੀ, ਕਰਾਣੇ।
ਤੁਹਾਡੇ ਬਿਮਲਾ ਨਾਂ ਕੀ ਦਾ?
ਮੇਰੀ ਨਨਾਣ ਦਾ ਨਾਮ।
ਹੈ?
ਨਨਾਣ ਦਾ ਨਾਮ।
ਤੇਰੀ ਨਨਾਣ ਦਾ ਨਾਂ ਬਿਮਲਾ?
ਹਾਂਜੀ।
ਚੱਲ ਬਾਬਾ।
ਆ ਜਿਉਂਦਾ ਰਹਿ ਨੇਰੀ ਸੰਗ। ਉਹ ਪੀਰ ਕੋਟਲੇ ਦਾ ਤੇਰੇ ਯਾਰ ਸ਼ਰਾਬੀਏ, ਅਲਮ ਸ਼ਰਾਬੀਏ ਦੀ ਕਾਲਾ ਹਾਏ, ਅਲਮ ਸ਼ਰਾਬੀਏ ਦੀ ਕਾਲਾ, ਅਲਮ ਸ਼ਰਾਬੀਏ, ਅਲਮ ਸ਼ਰਾਬੀਏ ਦੀ ਕਾਲਾ, ਅਲਮ ਸ਼ਰਾਬੀਏ।
ਜੈਕਾਰਾ ਕੋਟਲੇ ਵਾਲੀ ਸਰਕਾਰ।
ਭੈਣੇ, ਤੁਹਾਡੇ ਕੋਈ ਸਾਧਨ ਸੀਗਾ? ਟਰੈਕਟਰ ਹੈਗਾ ਸੀ?
ਹੈਗਾ ਸੀ। ਟੈਂਪੂ ਹੈਗਾ ਸੀ ਬਾਬਾ ਜੀ।
ਟੈਂਪੂ ਸੀ, ਚਲ ਕੁਛ ਵੀ ਸਾਧਨ ਪੁੱਛਿਆ ਮੈਂ।
ਹਾਂਜੀ ਹੈਗਾ।
ਉਹਦਾ ਕੋਈ ਟਾਇਰ ਪਾਟ ਗਿਆ ਸੀ?
ਟਾਇਰ ਤਾਂ ਬਾਬਾ ਜੀ ਪਹਿਲੇ ਹੀ ਪਾਟਿਆ ਸੀ, ਹੁਣ ਤਾਂ ਨਹੀਂ, ਹੁਣ ਤਾਂ ਅਸੀਂ ਵੇਚ।
ਪਹਿਲਾਂ ਪਾਟਿਆ ਸੀ? ਇਹ ਪੁੱਛਿਆ ਤੂੰ, ਪਾਟਿਆ ਸੀ। ਕੋਈ ਕੰਮ ਦੇ ਵਿੱਚ ਵਾਧਾ ਨਹੀਂ ਪਿਆ, ਬੜੇ ਕੰਮ ਚਲਾ ਕੇ ਵੇਖ ਲਏ।
ਵੇਖ ਲਿਆ।
ਠੀਕ ਹੈ, ਪਰ ਕੋਈ ਕਿਰੋਂ ਗੱਲ ਨਹੀਂ ਬਣੀ। ਬਾਬਾ ਕਹਿੰਦਾ ਕੀ ਹੋਇਆ? ਸਾਰੇ ਪਾਸੇ ਭੱਜ ਕੇ ਵੇਖ ਲਿਆ। ਠੀਕ ਹੈ। ਇੱਕ ਮੈਨੂੰ ਭੈਣ ਮੇਰੀ ਇੱਕ ਗੱਲ ਦੱਸੀ ਸੱਚ ਸੋਚ ਕੇ। ਬਾਬਾ ਦਾਦਾ ਕਹਿੰਦਾ ਇੱਕ ਬਾਬੇ ਕੋਲ ਜਾ ਕੇ ਆਏ ਆ।
ਜਾ ਕੇ ਆਏ ਆ।
ਕਿਹੜੇ ਕੋਲ? ਜੱਸੇ ਕੋਲ। ਹੈ ਜੱਸੇ ਬਾਬੇ ਕੋਲ। ਚੱਲ ਬਾਬਾ।
ਓ ਜੀ 1 2 3 4। ਉਹ ਗੱਦੀ ਵਾਲਾ ਸਾਡਾ ਗੱਦੀ ਦਾ ਚੱਲ ਮਨੂ ਛੇੜਾ ਛੇੜਾ ਮੈਂ ਤੇਰੇ ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਇਲਮ ਨੂੰ।
ਕਿਹੜਾ ਕੋਟਲੇ ਵਾਲੀ ਸਰਕਾਰ ਦਾ। ਭੈਣ ਮੇਰੀਏ, ਇੱਕ ਬੁੜੀ ਆ ਕੇ ਖੜ ਗਈ, ਇਹ ਕਹਿੰਦੀ ਜਾਪੇ 'ਚ ਮਰੀ ਆ ਮੈਂ। ਹੈਗੀ ਆ? ਕਹਿੰਦਾ ਦੀਂਦੀ ਆ ਮੈਂ ਇਹਨੂੰ ਨੱਪ ਲੈਣੀ ਆ, ਦਵਾ ਪੈ ਜਾਂਦਾ, ਜਵਾਕ ਖੋ ਲੈਣੀ ਆ।
1 2 3 4 ਸਟਾਪ। ਗੱਦੀ ਵਾਲਾ ਸਾਡਾ ਗੱਦੀ ਦਾ ਚੱਲ ਮਨੂ ਛੇੜਾ ਛੇੜਾ ਮੈਂ ਤੇਰੇ, ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਇਲਮ ਨੂੰ, ਥੋੜਾ ਥੋੜਾ ਮੈਂ ਤੇਰੇ ਕਾਲੇ ਦੇ ਇਲਮ ਨੂੰ। ਹਾਈ ਕਲਾਇ ਲਾ
ਕਿਹੜਾ ਕੋਟਲੇ ਵਾਲੀ ਸਰਕਾਰ। ਭੈਣ ਮੇਰੀ, ਇੱਕ ਤਾਂ ਬੁੜੀ ਗੁਜ਼ਰੀ ਤੇ ਇੱਕ ਨੌਜਵਾਨ ਬੰਦਾ ਗੁਜ਼ਰਿਆ।
ਗੁਜ਼ਰਿਆ ਜੀ ਮੇਰਾ।
ਗੁਜ਼ਰਿਆ ਤੇਰਾ ਜੇਠ ਆ?
ਜੇਠ ਨਹੀਂ, ਭਾਂਜਾ ਗੁਜ਼ਰਿਆ ਜੀ।
ਭਾਂਜਾ ਤੇਰਾ, ਠੀਕ ਹੈ। ਪੁੱਤ ਓਏ, ਤੈਨੂੰ ਦੀਂਦੇ ਵੀ ਐ?
ਹਾਂਜੀ, ਵਿਖਦੇ ਆ।
ਠੀਕ ਹੈ, ਸਰੀਰ ਤੇਰਾ ਮਿੱਟੀ ਬਣਾਈ ਖੜੇ ਆ। ਇੱਕ ਗੱਲ ਹੋਰ ਦੱਸੀ ਪੁੱਤ ਮੇਰੇ, ਬਾਬਾ ਲਾਲਾ ਵਾਲਾ ਪੀਰ ਕਹਿੰਦਾ ਇਹਨਾਂ ਘਰੇ ਖੂਨ ਦੇ ਛਿੱਟੇ ਆ ਗਏ।
ਆਏ ਸੀ।
ਆਏ ਸੀ। ਸੱਚ ਆ ਬਾਬੇ ਦੀ ਗੱਲ? ਗੱਲ ਲਾਲਾ ਵਾਲੀ ਸਰਕਾਰ।
ਉਹ ਬੱਲੇ ਤੇਰੇ ਬੱਲੇ ਬਜ਼ੁਰਗਾ ਆਓ ਡਾਲੀ ਪਾਣਾ ਦੀ, ਉਹ ਬੱਲੇ ਤੇਰੇ ਬੱਲੇ ਬਜ਼ੁਰਗਾ ਆਓ ਡਾਲੀ ਪਾਣਾ ਦੀ ਓਏ।
ਬਾਬਾ ਕਹਿੰਦਾ ਕੋਈ ਥਾਂ ਦਾ ਰੌਲਾ ਪੈ ਗਿਆ।
ਪਿਆ ਸੀ ਬਾਬਾ ਜੀ, ਪਿਆ ਸੀ।
ਬਾਬਾ ਕਹਿੰਦਾ ਕੀ ਹੋਇਆ, ਕੋਈ ਕੇਸ ਨੂੰ ਕੇਸ ਪੈ ਗਿਆ ਸੀ।
ਹਾਂਜੀ।
ਪੈ ਗਿਆ ਸੀ।
ਪਿਆ ਸੀ।
ਬਾਬਾ ਕਹਿੰਦਾ ਕੀ ਹੋਇਆ, ਕੋਈ ਪਾਠ ਸੁੱਖਿਆ ਸੀ?
ਹਾਂਜੀ ਬਾਬਾ ਜੀ, ਕਰਵਾਤਾ ਸੀ ਅਸੀਂ।
ਕਰਵਾਤਾ ਸੀ?
ਹਾਂਜੀ।
ਸੁੱਖਿਆ ਤਾਂ ਸੀ?
ਹਾਂਜੀ।
ਪੁੱਤ ਮੇਰੇ ਇੱਕ ਨੇ ਹੋਰ ਗੱਲ ਦੱਸੀ।
ਹਾਂਜੀ।
ਬਾਬਾ ਕਹਿੰਦਾ ਕੀ ਓਏ, ਤੁਹਾਡੇ 11 ਰੁਪਏ ਬੰਨੇ ਪਏ ਆ ਬਾਬੇ ਖੇਤਪਾਲ ਦੇ।
ਬੰਨਿਆ। ਹਾਂਜੀ, ਪਏ ਆ।
ਪਏ?
ਹਾਂਜੀ।
ਅਤਰ ਦਾ ਜੋੜਿਆ ਜੱਟਾਂ ਤੋਂ ਬਈ ਖੇਤ ਬਣ ਬਾਵਾ ਖੇਤ ਬਣ ਬਾਵਾ। ਅਤਰ ਦਾ ਜੋੜਿਆ ਜੱਟਾਂ ਤੋਂ, ਅਤਰ ਦਾ ਜੋੜਿਆ ਜੱਟਾਂ ਤੋਂ। ਥੋੜੀ ਆਵਾਜ਼ ਖੋਲ ਦੇ। ਆਈ
ਭੈਣ ਮੇਰੀਏ, ਬਾਬਾ ਕਹਿੰਦਾ ਇਹਨਾਂ ਦੇ ਘਰ ਦੇ ਵਿੱਚ ਕਦੇ ਕੁਛ ਹੋ ਗਿਆ ਤੇ ਕਦੇ ਕੁਛ ਹੋ ਗਿਆ।
ਹਾਂਜੀ। ਹੁੰਦਾ ਹੈ ਜੀ ਬਾਬਾ ਜੀ।
ਹੁੰਦਾ ਹੀ ਰਹਿੰਦਾ।
ਹਾਂਜੀ।
ਇੱਕ ਦਿਨ ਵੀ ਨਹੀਂ ਸੁਖੀ ਕੱਢਦੇ।
ਨਹੀਂ ਜੀ।
ਬਾਬਾ ਕਹਿੰਦਾ ਕੀ ਹੋਇਆ, ਤੂੰ ਤੂੰ ਮੈਂ ਮੈਂ ਚੱਲਦੀ ਰਹਿੰਦੀ।
ਚਲਦੀ ਹੈ ਬਾਬਾ ਜੀ।
ਮਾੜੀ ਮਾੜੀ ਗੱਲ ਤੋਂ।
ਹਾਂਜੀ।
ਠੀਕ ਹੈ?
ਹਾਂਜੀ।
ਉਹ ਤੈਨੂੰ ਗਲਤ ਕਹਿੰਦਾ ਤੇ ਤੂੰ ਉਹਨੂੰ।
ਹਾਂਜੀ।
ਹੈ?
ਹਾਂਜੀ।
ਐਵੇਂ ਗੱਲ? ਚੱਲ ਬਾਬਾ।
ਹਾਂਜੀ।
ਧੰਨ ਬਾਬਾ। 1 2 3 4 ਸਟਾਰਟ। ਥੋੜੀ ਆਵਾਜ਼ ਖੋਲ। ਆਈ ਕਾਲਿਆਂ ਨਾਗਾਂ ਦੇ ਨਾਲ ਲਾ ਲਈਆਂ ਯਾਰੀਆਂ, ਯਾਰੀਆਂ ਵੀ ਕਹਿੰਦਾ ਬਾਬਾ ਜਾਨ ਤੋਂ ਪਿਆਰੀਆਂ। ਕਾਲਿਆਂ ਨਾਗਾਂ ਦੇ ਨਾਲ ਲਾ ਲਈਆਂ ਯਾਰੀਆਂ, ਆਈ ਯਾਰੀਆਂ ਵੀ ਕਹਿੰਦਾ ਬਾਬਾ ਜਾਨ ਤੋਂ ਪਿਆਰੀਆਂ। ਆ ਗੱਦੀ ਵਾਲਾ ਸੋਹਣਾ ਗੱਬੀ ਦੇ ਵਿੱਚ ਲਮੜੂ, ਛੇੜਾ ਛੇੜਾ ਮੈਂ ਤੇਰੇ, ਛੇੜਾ ਛੇੜਾ ਮੈਂ ਤੇਰੇ ਕਾਲੇ ਜੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਜੇ ਇਲਮ ਨੂੰ। ਆਈ
ਭੈਣ ਮੇਰੀ, ਬਾਬਾ ਦੱਸਦਾ ਕੱਚੇ ਕਮਰੇ ਹੁੰਦੇ ਸੀ।
ਥੋੜੀ ਆਵਾਜ਼
ਹਾਂਜੀ ਹਾਂਜੀ, ਹੈਗੇ ਸੀ।
ਕੱਚੇ ਕਮਰੇ ਹੁੰਦੇ ਸੀ।
ਹਾਂਜੀ ਹਾਂਜੀ।
ਬਾਬਾ ਕਹਿੰਦਾ ਕੀ ਹੋਇਆ, 1 2 3 ਹੁੰਦੇ ਸੀ।
ਹਾਂਜੀ।
ਇੱਕ ਦੀ ਛੱਤ ਡਿੱਗ ਪਈ ਸੀ।
ਹਾਂਜੀ।
ਡਿੱਗ ਪਈ ਸੀ।
ਹਾਂਜੀ।
ਨਾਲ ਕੰਧ ਪਈ ਸੀ, ਉਹ ਵੀ ਡਿੱਗ ਪਈ।
ਹਾਂਜੀ ਹਾਂਜੀ।
ਨਾਲ ਮਸ਼ੀਨ ਲੱਗੀ ਸੀ, ਉਹ ਵੀ ਗਈ।
ਹਾਂਜੀ ਨਹੀਂ ਜੀ, ਹਾਂਜੀ।
ਸਹੀ ਸੀ ਗੱਲ? ਨਾਲ ਗਾਂ ਸੀ ਲਾਲ ਰੰਗ ਦੀ, ਉਹ ਵੀ ਮਰ ਗਈ।
ਹਾਂਜੀ ਹਾਂਜੀ।
ਸੱਚ ਗੱਲ ਹੈ?
ਹਾਂਜੀ।
ਆਏ ਚੱਲ ਬਾਬਾ।
ਤਾਂ ਹੱਸ ਤੇ ਰਹੇ ਬਾਦੂ ਤੈਨੂੰ ਪਟਕੇ ਭਾਣੇ ਨੂੰ, ਗੈਰ ਗੈਰ ਨਾ ਜਾਣੀ ਬੱਲਿਆ ਖੁੰਡ ਪੁਰਾਣੇ ਨੂੰ, ਗੈਰ ਗੈਰ ਨਾ ਜਾਣੀ ਉਹ ਬੱਲਿਆ ਖੁੰਡ ਪੁਰਾਣੇ ਨੂੰ।
ਐਰ ਗੈਰ ਨਾ ਜਾਣੀ ਹੋ ਬੱਲਿਆ ਖੁੰਡ ਪੁਰਾਣੇ ਨੂੰ।
ਭੈਣੇ ਗੱਲ ਕਹਿਣੀ ਨਹੀਂ ਚਾਹੀਦੀ, ਪਰ ਮੈਂ ਕਹਿ ਰਿਹਾ, ਗੁੱਸਾ ਨਾ ਕਰੀ।
ਹਾਂਜੀ। ਹਾਂਜੀ। ਨਹੀਂ ਕਰਦੀ।
ਕਹਿੰਦਾ ਕੀ ਉਹ ਦੋ ਵਿਆਹ ਹੋਈ ਸੀ, ਕਿਹਦੀ ਹੋਈ ਸੀ?
ਦੋ ਵਿਆਹ ਬਾਬਾ ਜੀ ਮਿਹਨਤ ਨਹੀਂ, ਸਾਡੇ ਤਾਂ ਇੱਕੇ ਹੋਇਆ ਸੀ ਉਹਨਾਂ ਦੇ।
ਕਹਿੰਦਾ ਮਰ ਜੂ ਜਾਂ ਮਾਰ ਦੂੰ।
ਹਾਂਜੀ।
ਕਹਿੰਦਾ ਕੀ ਉਹ ਤਿੰਨ ਭਰਾ ਕੌਣ ਆ?
ਮੇਰੇ ਜਿੱਦ ਸਹੁਰੇ ਹੋਰੀ ਸੀ।
ਹੈਂ?
ਸਹੁਰੇ ਸੀ।
ਚੱਲ ਬਾਬਾ।
1 2 3 4 ਸਟਾਰਟ।
ਮੇਰੀ ਪੌਣ ਦਾ ਰੰਗ ਕਿਹਦੇ ਬਣਦਾ ਸੀ?
ਹਾਂਜੀ।
ਪੌਣ ਦਾ ਰੰਗ।
ਪੌਣ ਦਾ ਬਾਬਾ ਜੀ ਮੈਨੂੰ ਯਾਦ ਨਹੀਂ ਆਉਂਦਾ।
ਪੌਣ ਦਾ ਰੰਗ ਪਤਾ ਕੀ? ਜੇ ਮੈਂ ਖੇਡ ਆਉਂ ਖੇਡ ਤੇਰਾ।
ਬਾਬਾ ਜੀ ਮੈਨੂੰ ਆਉਂਦੀ ਸੀ ਬਾਬੇ ਖੇਤਰਪਾਲ ਦੀ।
ਤੈਨੂੰ ਆਉਂਦੀ ਸੀ?
ਹਾਂਜੀ।
ਆਉਂਦੀ ਸੀ?
ਹਾਂਜੀ ਹਾਂਜੀ।
1 2 3 4 ਸਟਾਰਟ। ਹਰ ਵੇਲੇ ਬਾਬਾ ਅੱਖ ਲਾਲ ਰੱਖਦਾ, ਪੰਜ ਸੱਤ ਚੇਲੇ ਸਦਾ ਨਾਲ ਰੱਖਦਾ। ਹਰ ਵੇਲੇ ਬਾਬਾ ਅੱਖ ਲਾਲ ਰੱਖਦਾ, ਪੰਜ ਸੱਤ ਚੇਲੇ ਸਦਾ ਨਾਲ ਰੱਖਦਾ। ਕੱਢਦਾ ਏ ਬਾਬਾ ਵੇ ਤੂੰ ਪੁੱਛਣੀਆਂ, ਉਹ ਸੁਰਾ ਲਵਾਤ ਤੇਰੀ ਸੁਰਾ ਲਾਉਣਾ ਏ। ਤੇਰੀ ਵਾਂਗੂ ਸੁੱਕੇ ਤੇਰੀ ਪੌਣ ਫਕਰਾਂ ਵੇ, 12 ਬੋਰ ਵਾਂਗੂ ਪੁੱਛਾਂ ਦੇ, ਔਰ ਵਾਂਗੂ ਪੁੱਛਾਂ ਦੇ ਪਟਾਕੇ ਪਾਉਂਦਾ ਏ, 12 ਬੋਰ ਵਾਂਗੂ ਪੁੱਛਾਂ ਦੇ ਪਟਾਕੇ ਪਾਉਂਦਾ ਏ।
ਬਾਬਾ ਕਹਿੰਦਾ ਕੀ ਉਹ ਪੌਣ ਪੌਣ ਚੱਲਦੀ ਸੀ ਤੇਰੇ ਤੇ।
ਹਾਂਜੀ।
ਬਾਬਾ ਕਹਿੰਦਾ ਕੀ ਓਏ ਪੁੱਤ ਫੇਰ ਦਊਂਗਾ, ਪਹਿਲਾਂ ਮੈਨੂੰ ਮੰਨੋ।
ਹਾਂਜੀ।
ਇਹ ਗੱਲ ਸੀ?
ਹਾਂਜੀ।
ਕੋਈ ਤਾਂ ਕਹਿੰਦੇ ਕਿ ਚੀਰ ਬੁੜੀ ਆ।
ਹਾਂਜੀ।
ਕੋਈ ਕਹਿੰਦੇ ਬਾਬੇ ਖੇਤਪਾਲ ਦੀ ਅੜਚਨ ਆ।
ਹਾਂਜੀ।
ਕੋਈ ਕਹਿੰਦਾ ਕੁੱਖ ਬੰਨੀ।
ਹਾਂਜੀ।
ਐਵੇਂ ਗੱਲ ਸੀ?
ਹਾਂਜੀ।
ਬੜੇ ਸਿਆਣਿਆਂ ਕੋਲੋਂ ਭੱਜ ਲਏ, ਬੜਾ ਕੁਝ ਕਰਾ ਲਿਆ।
ਹਾਂਜੀ।
ਪਰ ਕਿਧਰੋਂ ਖੈਰ ਕਰ ਪੱਲੇ ਨਹੀਂ।
ਨਹੀਂ ਪਈ ਜੀ।
ਨਹੀਂ ਪਈ?
ਨਹੀਂ ਪਈ ਜੀ।
ਹੁਣ ਤੂੰ ਮੇਰੀ ਭੈਣ ਮੇਰੀ ਗੱਲ ਸੁਣ, ਕਿਸੇ ਪੰਡਤ ਕੋਲ ਗਏ ਸੀ?
ਗਈ ਸੀ।
ਗਏ ਸੀ?
ਹਾਂਜੀ।
ਉਪਾਅ ਕੀਤਾ ਸੀ?
ਕੀਤਾ ਸੀ।
ਜਿਵੇਂ ਉਹਨੇ ਦੱਸਿਆ?
ਹਾਂਜੀ।
ਉਸ ਤੋਂ ਬਾਅਦ ਕਹਿੰਦਾ ਵੱਖੀ ਤੇ ਲੱਤ ਦੁਖਣ ਲੱਗ ਗਈ ਸੀ।
ਹਾਂਜੀ।
ਐਵੇਂ ਗੱਲ ਆ ਪੁੱਤ?
ਹਾਂਜੀ।
ਕਹਿੰਦਾ ਕੀ ਓਏ ਬੈਠੀ ਇਕੱਲੀ ਰੋਂਦੀ ਰਹਿੰਦੀ ਹੈ ਬਾਬਾ ਕਹਿੰਦਾ।
ਹਾਂਜੀ, ਰੋਂਦੀ।
ਰੋਣ ਤੋਂ ਇਲਾਵਾ ਕੋਈ ਕੰਮ ਨਹੀਂ।
ਹਾਂਜੀ।
ਪਰਮਜੀਤ ਤੇ ਸ਼ਿੰਦਰ ਕੌਣ ਆ ਤੁਹਾਡੇ?
ਮੇਰੇ ਦੇਵਰ ਹੈਗੇ ਆ ਜੀ।
ਦੇਵਰ ਆ ਤੇਰੇ?
ਹਾਂਜੀ।
ਇੱਕ ਦਾ ਨਾਂ ਪਰਮਜੀਤ ਤੇ ਸ਼ਿੰਦਰ।
ਹਾਂਜੀ।
ਚਲੋ ਬਾਬਾ।
1 2 3 4 ਸਟਾਰਟ।
ਬਾਬਾ ਕਹਿੰਦਾ ਕੀ ਹੋਇਆ, ਕੋਈ ਚਾਦਰ ਬੋਲੀ ਬਾਬੇ ਦੀ?
ਬੋਲੀ ਸੀ।
ਕਹਿੰਦੇ ਬਾਬਾ ਪੁੱਤ ਹੋ ਜੇ ਮੇਰੇ।
ਹਾਂਜੀ।
ਵੀ ਪੁੱਤ ਹੋ ਜੇ ਚਾਦਰ ਚੜਾਉਂਗੀ।
ਹਾਂਜੀ।
ਚੜਾਈ ਸੀ?
ਚੜਾਈ ਸੀ, ਮੁੜ ਗੁਜ਼ਰ ਗਿਆ, ਮੁੰਡਾ ਹੀ ਗੁਜ਼ਰ ਗਿਆ ਉਸ ਤੋਂ ਬਾਅਦ।
ਸੁੱਖ ਦਾ ਪੁੱਤ ਲਾਈ ਸੀ?
ਹਾਂਜੀ, ਸੁੱਖ ਲਾਈ ਸੀ।
ਜਾ ਅੱਜ ਤੋਂ ਬਾਅਦ ਇਹ ਗੱਲ ਕਹਾਣੀ ਨਹੀਂ ਹੁੰਦੀ ਤੇਰੇ ਨਾਲ। ਜਾ ਬਾਬਾ ਕਹਿੰਦਾ ਬੇੜੇ ਪਾਰ ਹੋਣਗੇ ਤੇਰੇ।
ਠੀਕ ਹੈ।
ਅੱਜ ਤੋਂ ਬਾਅਦ। ਫਿਰ ਤਾਂ ਕਈ ਫਕੀਰ ਸੀ।
ਹਾਂਜੀ।
ਨਹੀਂ ਕਿ ਐਵੇਂ ਸਿਰ ਮਾਰ ਕੇ ਜਾ ਵੜਿਆ ਸੀ।
ਠੀਕ।
ਤੇਰੇ ਘਰੇ ਰੌਲਾ ਮੇਨ ਗੱਲ ਪੁੱਛਾਂ ਤਾਂ ਜਿੰਨੀ ਮਰਜ਼ੀ ਵਧਾ ਲਓ, ਠੀਕ ਹੈ ਭੈਣੇ?
ਠੀਕ।
ਤੇਰੇ ਰੌਲਾ ਇੱਕ ਤਾਂ ਥੋੜੀ ਕਚੀਲ ਮਰੀ ਹੋਈ ਹੈ ਬੁੜੀ ਕੋਈ ਆਪੇ 'ਚ।
ਮੇਰੀ ਭੈਣ ਮਰੀ ਸੀ।
ਹੈ?
ਮੇਰੀ ਭੈਣ।
ਤੇਰੀ ਭੈਣ ਮਰੀ ਹੈ, ਇੱਕ ਤਾਂ ਉਹਦਾ ਰੌਲਾ।
ਹਾਂਜੀ।
ਠੀਕ ਹੈ। ਇੱਕ ਕੋਈ ਨੌਜਵਾਨ ਬੰਦਾ ਮਰਿਆ।
ਮੇਰੇ ਦੇ ਭਾਂਜਾ ਗੁਜ਼ਰਿਆ।
ਭਾਂਜਾ ਤੇਰਾ, ਉਹਦੀ ਦਿੱਕਤ ਆ।
ਹਾਂਜੀ।
ਕਹਿੰਦੇ ਕੀ ਉਹ ਸ਼ਰੇਆਮ ਦਿਖਦੇ ਆ ਤੈਨੂੰ?
ਹਾਂਜੀ।
ਆਵਾਜ਼ ਵਾਂਗੂ ਆਵਾਜ਼ ਪੈਂਦੀ ਹੈ।
ਹਾਂਜੀ।
ਕੋਠੇ ਉੱਤੇ ਖੜਕਾ ਆਉਂਦਾ।
ਹਾਂਜੀ।
ਪਰ ਕੋਈ ਹੁੰਦਾ ਨਹੀਂ।
ਹਾਂਜੀ।
ਕਈ ਵਾਰ ਭਾਂਡੇ ਰਸੋਈ ਚੋਂ ਦਾੜ ਦੇਣੇ ਡਿੱਗ ਪੈਂਦੇ ਹੈ।
ਹਾਂਜੀ।
ਉੱਤੋਂ ਚੀਜ਼ ਡਿੱਗ ਪੈਂਦੀ, ਨੱਪ ਲੈਂਦੀ ਹੈ, ਪਤਾ ਨਹੀਂ ਲੱਗਦਾ ਕੀ ਹੋ ਗਿਆ।
ਹਾਂਜੀ।
ਠੀਕ ਹੈ। ਕਈ ਵਾਰ ਐਂ ਜੀ ਕਰਦਾ ਕਿ ਮਰ ਮੁਰ ਜਾਈਏ।
ਹਾਂਜੀ।
ਰੱਬਾ ਮੈਨੂੰ ਚੱਕ ਲੈ।
ਹਾਂਜੀ।
ਰੱਬਾ ਮੈਨੂੰ ਚੱਕ ਲੈ।
ਹਾਂਜੀ।
ਬਾਬਾ ਕਹਿੰਦਾ ਕੀ ਉਹ ਚੁੱਲ੍ਹੇ ਤੇ ਬੈਠੀ ਨੂੰ ਅੱਗ ਲੱਗ ਗਈ ਸੀ?
ਹਾਂਜੀ, ਲੱਗੀ।
ਲੱਗ ਗਈ ਸੀ ਅੱਗ?
ਲੱਗੀ ਸੀ ਅੱਗ।
ਲੱਗ ਗਈ ਸੀ। ਭੈਣ ਮੇਰੀਏ, ਇੱਕ ਤਾਂ ਕੀਤੇ ਕਿਰਾਏ ਦਾ ਰੌਲਾ ਤੁਹਾਡੇ।
ਹਾਂਜੀ।
ਇੱਕ ਆ ਕਚੀਲ ਬੁੜੀ ਦਾ ਰੌਲਾ।
ਹਾਂਜੀ।
ਬਾਬੇ ਖੇਤਪਾਲ ਦਾ ਜਿਹੜਾ ਚੇਲਾ ਕਹਿੰਦਾ ਉਹ ਗਲਤ ਗੱਲ ਆ।
ਹਾਂਜੀ।
ਕਚੀਲ ਬੁੜੀ ਦਾ ਰੌਲਾ ਹੈਗਾ।
ਹਾਂਜੀ।
ਇੱਕ ਹੈਗਾ ਪ੍ਰੇਤ ਦਾ ਰੌਲਾ।
ਅੱਛਾ।
ਤੇ ਕੀਤੇ ਕਿਰਾਏ ਦਾ।
ਅੱਛਾ।
ਪੰਜ ਫੇਰੀਆਂ ਲਾ ਸਕਦੀਆਂ ਭੈਣੇ ਮੇਰੇ ਕੋਲ?
ਲਾ ਲਾਂਗੇ।
ਪੰਜਾਂ ਫੇਰੀਆਂ 'ਚ 1 ਰੁਪਈਆ ਨਹੀਂ ਲੈਂਦਾ ਤੇਥੋਂ।
ਠੀਕ।
ਚਿੱਤ ਕਰੇ ਤਾਂ ਮੱਥਾ ਟੇਕਦੀ, ਨਹੀਂ ਤਾਂ ਨਾ ਟੇਕੀ, ਠੀਕ ਹੈ? ਪਰ ਤੇਰੇ ਆਉਂਦੇ ਸਾਲ ਨੂੰ ਗੋਦੀ ਲਾਲ ਖੜਾ ਦੂੰ। ਇਹ ਮੇਰਾ ਪੀਰ ਨਾਲ ਬਚਨ ਆ। ਮੰਨੇ ਪੀਰ ਆਇਆ ਸੀ ਕੋਈ?
ਹਾਂਜੀ।
ਆ
1 2 3 4 ਸਟਾਰਟ।
ਜੀਓ ਫਤਰੇ।
ਆਓ ਪਿਛਲੇ ਜਨਮਾਂ ਦੀਆਂ ਸਭ ਜਾਣਦਾ, ਭੂਤਨੇ ਦੀ ਅੱਖ ਬਣਾ ਕੇ ਪਛਾਣਦਾ। ਆਓ ਪਿਛਲੇ ਜਨਮਾਂ ਦੀਆਂ ਸਭ ਜਾਣਦਾ, ਭੂਤਨੇ ਦੀ ਅੱਖ ਬਣਾ ਕੇ ਪਛਾਣਦਾ।
ਮਾਲਕ ਖੈਰ ਪੱਲੇ ਪਾ ਵੀ ਦਿੰਦਾ ਪਰ ਖੋ ਵੀ ਲੈਂਦਾ।
ਖੋ ਲੈਂਦਾ ਬਾਬਾ।
ਕਹਿੰਦਾ ਕੀ ਹੋਇਆ, ਇੱਕ ਨਹੀਂ ਦੋ ਤਿੰਨ ਵਾਰੀ ਚਾਂਸ ਹੋਇਆ ਤੇਰੇ ਨਾਲ।
ਹਾਂਜੀ।
ਹੋਇਆ ਭੈਣੇ, ਜੇ ਤਾਂ ਫੇਰੀਆਂ ਲਾਏਂਗੀ ਤਾਂ ਹਾਂ ਕਰੀ, ਨਹੀਂ ਤਾਂ ਨਾ ਕਰਦੇ।
ਲਾ ਦਾਂਗੇ।
ਇਹ ਭਾਰ ਹੁੰਦਾ ਭੈਣੇ।
ਨਹੀਂ, ਲਾ ਦਾਂਗੇ।
ਠੀਕ ਹੈ। ਤੇ ਬਾਬਾ ਕਹਿੰਦਾ ਕੀ ਓਏ, ਇੱਕ ਰੱਖ ਪਾਉਂਗਾ ਤੇਰੇ, ਉਦੋਂ ਬਾਅਦ ਢਿੱਲੀ ਹੋ ਕੇ ਵਿਖਾਈ, ਉਦੋਂ ਬਾਅਦ ਜਗਰਾਤਾ ਲਾਉਂਗਾ, ਕਰਾ ਦੇਂਗੀ?
ਕਰਵਾ ਦਾਂਗੇ ਬਾਬਾ ਜੀ।
ਪੱਕੀ ਗੱਲ ਹੈ?
ਬਾਬਾ ਦੇਵੇਗਾ ਤਾਂ ਕਰਵਾ ਦਾਂਗੇ।
ਜਾ, ਆਉਂਦੇ ਸਾਲ ਨੂੰ ਪੁੱਤ ਹੋਊਗਾ।